35 ਸਾਲ ਬਾਅਦ ਉਸ ਡੇਰੇ ਦੇ ਅੰਦਰ ਗਿਆ ਸੀਗਾ ਉੱਥੇ ਪੈਰ ਪਾਇਆ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਡੇਰੇ ਦਾ ਫਾਲੋਅਰ ਨਹੀਂ ਰਿਹਾ ਉਪਾਸ਼ਕ ਨਹੀਂ ਰਿਹਾ ਮੇਰੀ ਨਿਸ਼ਠਾ ਜਿਹੜੀ ਹੈ ਮੇਰੀ ਨਿਸ਼ਚਾ ਜਿਹੜੀ ਉਹ ਹਮੇਸ਼ਾ ਹੀ ਗੁਰੂ ਘਰ ਦੇ ਵਿੱਚ ਰਹੀ ਆ ਪਰ 2 ਦਿਨ ਪਹਿਲਾਂ ਮੈਂ ਡੇਰਾ ਬਿਆਸ ਉੱਥੋਂ ਦੇ ਜਿਹੜੇ ਸਾਬਕਾ ਮੁਖੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨਾਲ ਮੁਲਾਕਾਤ ਕਰਨ ਲਈ ਉਹਨਾਂ ਕੋਲੋਂ ਸਮਾਂ ਲੈ ਕੇ ਗਿਆ ਸੀਗਾ ਔਰ ਸਮਾਂ ਦੇਣ ਦੀ ਬੇਨਤੀ ਵੀ ਮੈਂ ਉਹਨਾਂ ਨੂੰ ਕੀਤੀ ਸੀ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਨਾ ਵਾਂ ਮੁਲਾਕਾਤ ਦਾ ਕਾਰਨ ਜਿਹੜਾ ਉਹ ਸਾਫ਼ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਸੀਗਾ ਕਿ ਬਾਬਾ ਗੁਰਿੰਦਰ ਸਿੰਘ ਜੀ ਪਿਛਲੇ 1 ਸਾਲ ਤੋਂ ਵੱਖ-ਵੱਖ ਸਿਆਸੀ ਆਗੂਆਂ ਦੇ ਨਾਲ ਕੀਤੀਆਂ ਗਈਆਂ ਮੁਲਾਕਾਤਾਂ ਦੇ ਕਾਰਨ ਪੰਜਾਬ ਭਰ ਦੇ ਲੋਕ ਜਿਹੜੇ ਆ ਉਹ ਦਚਿੱਤੀ 'ਚ ਸੀਗੇ ਉਹ ਭੰਬਲ ਪੂਸੇ ਦੇ ਵਿੱਚ ਸੀਗੇ ਕਿਤੇ ਨਾ ਕਿਤੇ ਪੰਜਾਬੀ ਮਨ ਦੇ ਵਿੱਚ ਇਹ ਧਾਰਨਾ ਬਣਾ ਕੇ ਬੈਠੇ ਸੀਗੇ ਕਿ ਬਾਬਾ ਗੁਰਿੰਦਰ ਸਿੰਘ ਜੀ ਕੋਈ ਨਾ ਕੋਈ ਸਿਆਸੀ ਪਾਰਟੀ ਜਿਹੜੀ ਜੁਆਇਨ ਕਰਨਗੇ ਔਰ 2027 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਕਿਸੇ ਨਾ ਕਿਸੇ ਪਾਰਟੀ ਵੱਲੋਂ ਹੋਣਗੇ ਔਰ ਇਹ ਜਿਹੜਾ ਸਵਾਲ ਆ ਉਹ ਹਰ ਪੰਜਾਬੀ ਦੀ ਤਰ੍ਹਾਂ ਹਰ ਪੰਜਾਬ ਦਾ ਦਰਦ ਰੱਖਣ ਵਾਲੇ ਦੀ ਤਰ੍ਹਾਂ ਮੇਰੇ ਮਨ ਦੇ ਵਿੱਚ ਸੀਗਾ ਔਰ ਮੈਂ ਇਸ ਕਰਕੇ ਇਹ ਮੁਲਾਕਾਤ ਦਾ ਸਮਾਂ ਮੰਗਿਆ ਔਰ ਇਸ ਕਰਕੇ ਮੁਲਾਕਾਤ ਦਾ ਜਿਹੜਾ ਉਹ ਸਬੱਬ ਬਣਿਆ ਸ਼ਾਇਦ ਮੈਂ ਕਰੀਬ-ਕਰੀਬ 35 ਸਾਲ ਬਾਅਦ ਉਸ ਡੇਰੇ ਦੇ ਅੰਦਰ ਗਿਆ ਸੀਗਾ ਉੱਥੇ ਪੈਰ ਪਾਇਆ 1987-88 ਦੇ ਵਿੱਚ ਜਦੋਂ ਟੀਨੇਜ ਦੇ ਵਿੱਚ ਸੀਗੇ ਉਦੋਂ ਕਿਤੇ ਡੇਰੇ ਦੇ ਵਿੱਚ ਉਦੋਂ ਮੈਂ ਗਿਆ ਹਾਂਗਾ 35-40 ਸਾਲ ਬਾਅਦ 35 ਸਾਲ ਬਾਅਦ ਉਸ ਡੇਰੇ ਦੇ ਵਿੱਚ ਉਸ ਦਿਨ ਇਹ ਦੋ ਦਿਨ ਪੁਰਾਣੀ ਗੱਲ ਹੈ ਮੈਂ ਉੱਥੇ ਗਿਆ ਹਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਬਾਬਾ ਗੁਰਿੰਦਰ ਸਿੰਘ ਜੀ ਹੋਣਾ ਦਾ ਜਿਨ੍ਹਾਂ ਨੇ ਮੈਨੂੰ ਮਿਲਣ ਦਾ ਖੁੱਲਾ ਸਮਾਂ ਦਿੱਤਾ ਖੁੱਲ੍ਹ ਦਲੀ ਦੇ ਨਾਲ ਵਿਚਾਰ ਕਰਨ ਦਾ ਮੌਕਾ ਦਿੱਤਾ ਖੁੱਲ੍ਹ ਦਲੀ ਦੇ ਨਾਲ ਚਰਚਾ ਕੀਤੀ ਔਰ ਮੇਰੇ ਵਾਸਤੇ ਬੜੇ ਸਨਮਾਨ ਵਾਲੀ ਗੱਲ ਸੀਗੀ ਕਿ ਇੱਕ ਮੈਂ ਆਮ ਜਿਹਾ ਬੰਦਾ ਨਾ ਮੇਰੀ ਕੋਈ ਪਾਰਟੀ ਨਾ ਮੇਰੀ ਕੋਈ ਹੈਸੀਅਤ ਫਿਰ ਵੀ ਮੈਂ ਸਮਾਂ ਮੰਗਿਆ ਤੇ ਮੈਨੂੰ ਸਮਾਂ ਦਿੱਤਾ ਗਿਆ ਔਰ ਉੱਥੇ ਮੇਰਾ ਮਾਨ ਮੇਰਾ ਮਤਲਬ ਸਨਮਾਨ ਮੈਂ ਇਸੇ 'ਚ ਮਹਿਸੂਸ ਕੀਤਾ ਕਿ ਬਾਬਾ ਗ੍ਰਿੰਦਰ ਸਿੰਘ ਹੁਣਾ ਲੋ ਮੈਨੂੰ ਕਿਹਾ ਗਿਆ ਕਿ ਮੈਂ ਬੜੀ ਚੰਗੀ ਤਰ੍ਹਾਂ ਤੁਹਾਨੂੰ ਜਾਣਦਾ ਹਾਂ ਔਰ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਸੁਣਦਾ ਰਹਿਣਾ ਵਾਂ ਉੱਥੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਜਿਹੜਾ ਮੈਨੂੰ ਮੌਕਾ ਮਿਲਿਆ ਔਰ ਇਹਦੇ ਨਾਲ ਨਾਲ ਬਿਆਸ ਦੇ ਜਿਹੜੇ ਪ੍ਰਬੰਧ ਆ ਡੇਰੇ ਦੇ ਅੰਦਰ ਚੱਲਦੇ ਮੈਂ ਫਿਰ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਕੋ ਸਫਾਈਆਂ ਨਹੀਂ ਦੇਣ ਲੱਗਾ ਡੇਰੇ ਦੇ ਉੱਤੇ ਹਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਲੋਕਾਂ ਦੇ ਮਨ 'ਚ ਸ਼ੰਕੇ ਸੀਗੇ ਮੇਰੇ ਮਨ 'ਚ ਵੀ ਸੀਗੇ ਉਹਨਾਂ ਨੂੰ ਮੈਂ ਦੂਰ ਕਰਨ ਦੀ ਆਪਣੇ ਤੇ ਮੈਂ ਦੂਰ ਕੀਤੇ ਮੈਂ ਤੁਹਾਡੇ ਤੱਕ ਵੀ ਉਹ ਗੱਲ ਲੱਗਾ ਵਾਂ ਜਿਹੜੀ ਪਹਚਾਉਣ ਇਸ ਕਰਕੇ ਉਹ ਮੈਂ ਪ੍ਰਬੰਧ ਵੇਖਣ ਦਾ ਵੀ ਮੈਨੂੰ ਜਿਹੜਾ ਉਹ ਮੌਕਾ ਮਿਲਿਆ ਮੈਂ ਸਭ ਤੋਂ ਪਹਿਲਾਂ ਬਾਬਾ ਜੀ ਜਿਹੜਾ ਸਵਾਲ ਕੀਤਾ ਸਵਾਲ ਤੇ ਮੈਂ ਚਲੋ ਏਡੇ ਵੱਡੇ ਬੰਦੇ ਨੂੰ ਆਪਾਂ ਕੀ ਕਰ ਸਕਦੇ ਐਡੀ ਵੱਡੀ ਸ਼ਖਸੀਅਤ ਨੂੰ ਮੈਂ ਉਹਨਾਂ ਕੋਲੋਂ ਪਹਿਲੀ ਗੱਲ ਇਹ ਪੁੱਛੀ ਕਿ ਲੋਕ ਸੋਚ ਰਹੇ ਆ ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਕਿ ਬਾਬਾ ਗੁਰਿੰਦਰ ਸਿੰਘ 2027 ਦੇ ਵਿੱਚ ਕਿਸੇ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਕੀ ਬਾਬਾ ਜੀ ਇਹ ਗੱਲ ਸੱਚ ਆ ਤੇ ਉਹਨਾਂ ਨੇ ਬੜੇ ਹੀ ਸਰਲ ਸੁਭਾਅ ਦੇ ਵਿੱਚ ਸਰਲ ਅਖਰਾਂ ਦੇ ਵਿੱਚ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਸਮਝਦੇ ਹੋ ਕਿ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਵਾ ਉਹ ਡੇਰਾ ਬਿਆਸ ਦੇ ਮੁਖੀ ਤੋਂ ਵੱਡਾ ਅਹੁਦਾ ਵਾ ਤੇ ਮੈਂ ਵੀ ਸਪਸ਼ਟ ਤੌਰ ਤੇ ਉਹਨਾਂ ਨੂੰ ਕਿਹਾ ਕਿ ਨਾ ਤੇ ਦੁਨੀਆ ਇਸ ਚੀਜ਼ ਨੂੰ ਮੰਨਦੀ ਆ ਵੀ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਵਾ ਉਹ ਡੇਰਾ ਮੁਖੀ ਤੋਂ ਵੱਡਾ ਵਾ ਤੇ ਨਾ ਹੀ ਮੈਂ ਮੰਨਦਾ ਵਾਂ ਤੇ ਫਿਰ ਉਹ ਕਹਿੰਦੇ ਫਿਰ ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਕਿ ਮੈਂ ਇਹ ਅਹੁਦੇ ਤੋਂ ਜੇ ਮੈਂ ਰਿਟਾਇਰ ਹੋਇਆ ਤੇ ਮੈਂ ਮੁੱਖ ਮੰਤਰੀ ਦਾ ਅਹੁਦਾ ਲੈ ਲੂੰਗਾ ਇਹ ਫਿਰ ਤੁਸੀਂ ਤੁਸੀਂ ਆਪਣੇ ਮਨ ਨੂੰ ਜਵਾਬ ਦੇ ਦਿਓ ਕਿ ਮੇਰਾ ਮੁੱਖ ਮੰਤਰੀ ਬਣਨਾ ਜਾਂ ਮੁੱਖ ਮੰਤਰੀ ਦੇ ਅਹੁਦੇ ਲਈ ਲੜਨਾ ਇਹ ਜਾਇਜ਼ ਹੈ ਤੇ ਮੈਂ ਵੀ ਉਹਨਾਂ ਨੂੰ ਸਪਸ਼ਟ ਕੀਤਾ ਵੀ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਹਾਡਾ ਜਿਹੜਾ ਰਤਬਾ ਵਾ ਬਤੌਰ ਤੁਸੀਂ ਜਿਹੜੇ ਡੇਰਾ ਮੁਖੀ ਰਹੇ ਹੋ ਇੱਥੇ ਤੇ ਵੱਡੇ ਵੱਡੇ ਪ੍ਰਧਾਨ ਮੰਤਰੀ ਨਤਮਸਤਕ ਹੁੰਦੇ ਆ ਕੇ ਫਿਰ ਇੱਕ ਮੁੱਖ ਮੰਤਰੀ ਦੀ ਕੀ ਹਸੀਅਤ ਹੈ ਦੂਜਾ ਸਵਾਲ ਮੈਂ ਉਹਨਾਂ ਨੂੰ ਇਹ ਕੀਤਾ ਕਿ ਪਿਛਲੇ 1 ਸਾਲ ਤੋਂ ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਕੋਲ ਡੇਰੇ ਦੇ ਵਿੱਚ ਆਉਂਦੇ ਨੇ ਤੁਹਾਡੇ ਨਾਲ ਆਪਣੀ ਤਸਵੀਰ ਖਚਾਉਂਦੇ ਨੇ ਔਰ ਉਹ ਖਬਰਾਂ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਜਾਰੀ ਕਰਕੇ ਇਹ ਹੋਂ ਦਾ ਦਾਵਾ ਕਰਦੇ ਨੇ ਲੋਕਾਂ 'ਚ ਇਹ ਭਲੇਖਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਆਗੂ ਤੁਹਾਡੇ ਬਹੁਤ ਨੇੜੇ ਆ ਤੁਹਾਨੂੰ ਤੁਹਾਡਾ ਕੋ ਫੋਲੋਅਰ ਤੁਹਾਡਾ ਕੋ ਪਾਸ਼ਕ ਕਹਿ ਸਕੇ ਜਾਂ ਨਾ ਕਹਿ ਸਕੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਜਿਹੜੇ ਤੁਹਾਨੂੰ ਚਾਹਣ ਵਾਲੇ ਆ ਜਿਹੜੇ ਤੁਹਾਨੂੰ ਮੰਨਣ ਵਾਲੇ ਆ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ ਉਹਨਾਂ ਦੇ ਵਿੱਚ ਇੱਕ ਸਨੇਹਾ ਜਾਂਦਾ ਵੀ ਇਹ ਜਿਹੜਾ ਆਗੂ ਹੈ ਬਾਬਾ ਜੀ ਦੇ ਬਹੁਤ ਨੇੜੇ ਆ ਉਹ ਫੋਲੋਅਰ ਜਿਹੜੇ ਆ ਤੁਹਾਡੇ ਉਹ ਕਿਤੇ ਨਾ ਕਿਤੇ ਉਸ ਤਸਵੀ ਉਹਦੇ ਤੱਕ ਇੱਕ ਸਨੇਹਾ ਜਾਣਦਾ ਕੋਸ਼ਿਸ਼ ਹੁੰਦੀ ਆ ਵੀ ਤੁਸੀਂ ਉਸ ਬੰਦੇ ਦੀ ਮਦਦ ਕਰ ਰਹੇ ਹੋ ਔਰ ਪਰ ਮੈਨੂੰ ਇਸ ਗੱਲ ਦੇ ਉੱਤੇ ਫਖਰ ਮਹਿਸੂਸ ਹੋਇਆ ਕਿ ਬਿਨਾ ਸਮਾਂ ਗਵਾਏ ਬਾਬਾ ਜੀ ਨੇ ਉਸੇ ਵੇਲੇ ਆਪਣੇ ਦਫ਼ਤਰ ਦੇ ਜਿਹੜੇ ਇੰਚਾਰਜ ਸੀਗੇ ਜਾਂ ਦਫ਼ਤਰ ਨੂੰ ਇਹ ਹੁਕਮ ਜਾਰੀ ਕਰ ਦਿੱਤਾ ਕਿ ਅੱਜ ਤੋਂ ਬਾਅਦ ਇੱਕ ਜਨਤਕ ਚਿੱਠੀ ਜਾਰੀ ਕਰ ਦਿਓ ਕਿ ਮੇਰੇ ਨਾਲ ਇਸ ਤੋਂ ਬਾਅਦ ਡੇਰੇ ਦੇ ਵਿੱਚ ਕੋਈ ਵੀ ਵੀਆਈਪੀ ਆ ਕੇ ਫੋਟੋ ਨਹੀਂ ਕਰਾਊਗਾ ਆਮ ਬੰਦੇਆਂ ਵਾਂਗੂ ਉਹਨਾਂ ਨੂੰ ਆਉਣਾ ਪਊਗਾ ਤੇ ਆਮ ਬੰਦੇਆਂ ਵਾਂਗੂ ਸਾਡੇ ਨਾਲ ਜਿਹੜਾ ਉਹ ਬੈਠਣਾ ਪਊਗਾ ਉਸੇ ਦਿਨ ਉਹ ਤਸਵੀਰ ਖਿਚਾਉਣ ਦੇ ਉੱਤੇ ਜਿਹੜੀ ਉਹ ਪਾਬੰਦੀ ਜਾਰੀ ਕਰ ਦਿੱਤੀ ਗਈ ਉਹਦੇ ਲਈ ਤੁਹਾਡਾ ਕੋਟੜ ਕੋਟ ਧੰਨਵਾਦ ਤੀਜੀ ਗੱਲ ਜਿਹੜੀ ਉਹਨਾਂ ਨੂੰ ਮੈਂ ਪੁੱਛੀ ਕਿ ਵੱਖ-ਵੱਖ ਪਾਰਟੀਆਂ ਦੇ ਲੋਕ ਚਾਹੇ ਉਹ ਵਿਰੋਧੀ ਪਾਰਟੀ ਦੇ ਹੋਣ ਚਾਹੇ ਉਹ ਸੱਤਾਧਾਰੀ ਆਗੂ ਹੋਣ ਉਹ ਤੁਹਾਡੇ ਕੋਲ ਆਉਂਦੇ ਨੇ ਤੇ ਤੂੰ ਤੁਸੀਂ ਕਦੀ ਉਹਨਾਂ ਨੂੰ ਇਹ ਗੱਲ ਪੁੱਛੀ ਨਹੀਂ ਕਿ ਤੁਹਾਡੇ ਕੋਲ ਪੰਜਾਬ ਨੂੰ ਬਚਾਉਣ ਲਈ ਪਲਾਨ ਕੀ ਹੈ ਤੁਹਾਡੇ ਕੋਲ ਪੰਜਾਬ ਨੂੰ ਬਚਾਉਣ ਲਈ ਕੋਈ ਕਿਸ ਤਰੀਕੇ ਦਾ ਰੋਡ ਮੈਪ ਹੈ ਕਿਸੇ ਚੀਜ਼ ਨੂੰ ਤੁਸੀਂ ਉਹ ਲੀਕਦੇ ਹੋ ਵੀ ਪੰਜਾਬ ਬਚ ਕਿਸ ਤਰ੍ਹਾਂ ਸਕਦਾ ਹੈ ਪੰਜਾਬ ਦੀ ਜਵਾਨੀ ਕਿਸ ਤਰ੍ਹਾਂ ਬਚ ਸਕਦੀ ਹੈ ਪੰਜਾਬ ਕਿਵੇਂ ਬਚ ਸਕਦਾ ਕੋਈ ਇਹ ਯੋਜਨਾ ਤੁਹਾਡੇ ਕੋਲ ਹੈਗੀ ਹੈ ਕੀ ਪੰਜਾਬ ਜਿਹੜਾ ਆਟਾ ਦਾਲ ਬਿਜਲੀ ਤੇ ਬਸ ਦੇ ਸਫਰ ਦੇ ਨਾਲ ਹੀ ਤਰੱਕੀ ਕਰ ਸਕਦਾ ਹੈ ਫ੍ਰੀ ਦੇਣ ਦੇ ਨਾਲ ਕੀ ਤੁਸੀਂ ਉਹਨਾਂ ਆਗੂਆਂ ਨੂੰ ਕਦੀ ਸਵਾਲ ਨਹੀਂ ਕਰਦੇ ਤੇ ਉਹਨਾਂ ਨੇ ਮੈਨੂੰ ਅੱਗੋਂ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਮੈਂ ਕੱਲੇ-ਕੱਲੇ ਆਗੂ ਨੂੰ ਪੁੱਛਦਾ ਹਾਂ ਸਲਾਹ ਦਿੰਦਾ ਵਾਂ ਉਹਨਾਂ ਨੂੰ ਸਵਾਲ ਕਰਦਾ ਵਾਂ ਪਰ ਸੱਚ ਪੁੱਛੋ ਨਾ ਉਹਨਾਂ ਕੋਲ ਕੋਈ ਜਵਾਬ ਹੁੰਦਾ ਨਾ ਉਹਨਾਂ ਕੋਲ ਕੋਈ ਪਲਾਨ ਯੋਜਨਾ ਹੁੰਦੀ ਹੈ ਤੇ ਨਾ ਹੀ ਇਸ ਬਾਰੇ ਮੇਰੇ ਨਾਲ ਕੋਈ ਚਰਚਾ ਕਰਨਾ ਚਾਹੁੰਦੇ ਨੇ ਸਵਾਏ ਫੋਟੋ ਕਰਾਉਣ ਤੋਂ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਇਹ ਵੀ ਬੜੇ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਇਸ ਚੀਜ਼ ਦਾ ਵੀ ਮੈਨੂੰ ਜਵਾਬ ਦਿੱਤਾ ਪਰ ਜੋ ਜੋ ਮੇਰੇ ਮਨ ਦੇ ਵਿੱਚ ਸੀਗਾ ਉਹ ਗੱਲਾਂ ਮੈਂ ਪੁੱਛੀਆਂ ਜਿਹੜੀਆਂ ਅੱਜ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰ ਲੱਗਾ ਦੋ ਦਿਨ ਬਾਅਦ ਚੌਥੀ ਚੀਜ਼ ਉਹਨਾਂ ਨੂੰ ਮੈਂ ਪੁੱਛੀ ਕਿ ਬਾਬਾ ਜੀ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਬਚਾਉਣ ਲਈ ਕਿਸੇ ਵੀ ਪਾਰਟੀ ਜਾਂ ਕਿਸੇ ਆਗੂ ਕੋਲ ਕੋਈ ਪਲਾਨ ਨਹੀਂ ਆ ਉਹਨਾਂ ਕੋਲ ਸਿਰਫ ਇੱਕੋ ਪਲਾਨ ਹੁੰਦਾ ਉਹ ਹਮੇਸ਼ਾ ਇੱਕੋ ਮੋੜ ਦੇ ਉੱਤੇ ਹੁੰਦੇ ਆ ਕਿ ਮੈਂ ਆਪਣੀ ਚੋਣ ਕਿਵੇਂ ਜਿੱਤਣੀ ਆ ਮੈਂ ਜੋੜ ਤੋੜ ਕਿਵੇਂ ਕਰਨਾ ਵਾ ਸਾਰਾ ਕੁਝ ਮਤਲਬ ਚੋਣ ਜਿੱਤਣ ਤੱਕ ਹੀ ਸੀਮਤ ਰਹਿ ਗਿਆ ਵਾ ਮੇਰਾ ਮੰਨਣਾ ਕਿ ਪੰਜਾਬ ਦੇ ਜਿ ਭਲੇਲੀ ਇਹਨਾਂ ਕੋਲ ਕੋਈ ਪਲਾਨ ਨਹੀਂ ਆ ਕੋਈ ਇਹਨਾਂ ਕੋਲ ਕੋਈ ਰੋਡ ਮੈਪ ਨਹੀਂ ਹੈ ਔਰ ਇਹਦੇ ਬਾਰੇ ਵੀ ਉਹਨਾਂ ਮੈਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਵਾਏ ਚੋਣ ਜਿੱਤਣ ਤੋਂ ਸਵਾਏ ਜੋੜ ਤੋੜ ਕਰਨ ਤੋਂ ਉਹਨਾਂ ਕੋਲ ਕੋਈ ਪਲਾਨ ਨਹੀਂ ਹੁੰਦਾ ਤੇ ਕੋਈ ਗੱਲਬਾਤ ਉਹਨਾਂ ਦੇ ਕੋਲ ਨਹੀਂ ਹੁੰਦੀ ਸਿਰਫ ਜੋੜ ਤੋੜ ਦੀ ਰਾਜਨੀਤੀ ਜਿਹੜੀ ਬਣ ਕੇ ਰਹਿ ਗਈ ਹੈ ਹਰ ਲੀਡਰ ਜਿਹੜਾ ਉਹ ਇਲੈਕਸ਼ਨ ਮੋਡ ਦੇ ਉੱਤੇ ਹੈ ਵੀ ਮੈਂ ਚੋਣ ਕਿਸ ਤਰ੍ਹਾਂ ਜਿੱਤਣੀ ਹੈ ਮੈਨੂੰ ਉੱਥੋਂ ਵੋਟ ਕਿੰਨੀ ਪੈਣੀ ਹੈ ਮੈਂ ਕਿੱਥੋਂ ਕਮਜ਼ੋਰ ਆ ਮੈਂ ਉੱਥੋਂ ਕਿਸ ਤਰ੍ਹਾਂ ਆਵੀ ਹੋਣਾ ਇਸ ਤੋਂ ਬਗੈਰ ਉਹਨਾਂ ਨੂੰ ਸੋਚਦਾ ਹੀ ਕੁਝ ਨਹੀਂ ਫਿਰ ਮੈਂ ਪੁੱਛਿਆ ਕਿ ਤੁਹਾਨੂੰ ਨਹੀਂ ਲੱਗਾ ਕਿ ਸਿਆਸੀ ਆਗੂਆਂ ਇਹ ਹਾਕਮਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਨਤਾ ਦੀ ਜਿਹੜੀ ਸੋਚਣ ਸ਼ਕਤੀ ਹੈ ਉਹਨੂੰ ਖਤਮ ਕਰ ਦਿੱਤਾ ਵਾ ਜਨਤਾ ਦੀਆਂ ਜਿਹੜੀਆਂ ਮੰਗਾਂ ਵਾਂ ਜਨਤਾ ਦੇ ਜਿਹੜੇ ਸਹੀ ਆਕਿਆ ਉਹਨਾਂ ਦੇ ਉੱਤੇ ਉਹਨਾਂ ਦਾ ਧਿਆਨ ਨਾ ਜਾਵੇ ਉਹਨਾਂ ਨੂੰ ਲਾਲਚ ਦੇ ਵਿੱਚ ਜਕੜ ਲਿਆ ਵਾ ਆਟੇ, ਢਾਲ, ਬਿਜਲੀ ਆ ਬਸ-ਪਾਸਾਂ ਮੁਕਤ ਦੀਆਂ ਚੀਜ਼ਾਂ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਵਾ ਇਸ ਤੋਂ ਬਿਨਾ ਕੁਝ ਵੀ ਨਹੀਂ ਹੈਗਾ ਤੇ ਜਨਤਾ ਸੱਚ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਉਹਨਾਂ ਨੇ ਮੈਂ ਇਹ ਗੱਲ ਕੀਤੀ ਵੀ ਜਨਤਾ ਸੱਚ ਦੇ ਵਿੱਚ ਲੀਡਰਾਂ ਤੋਂ ਉਹਦਾ ਵਿਸ਼ਵਾਸ ਜਿਹੜਾ ਜਨਤਾ ਤੋਂ ਉੱਠ ਚੁੱਕਾ ਵਾ ਉਹ ਵੀ ਇਹੋ ਸੋਚਦੀ ਆ ਕਿ ਜੋ ਇਹ ਲੀਡਰ ਸਾਰੇ ਝੂਠੇ ਆ ਜੋ ਇਹਨਾਂ ਕੋਲੋਂ ਮਿਲਦਾ ਵਾ ਮੌਕੇ ਦੇ ਉੱਤੇ ਲੈ ਲਿਆ ਜਾਵੇ ਬਣ ਕੇ ਨਾ ਕੁਝ ਨਹੀਂ ਕਰਨਾ ਕਿ ਇਹ ਸੱਚ ਨਹੀਂ ਹੈ ਮੇਰੇ ਨਾਲ ਇਸ ਗੱਲ ਦੇ ਉੱਤੇ ਉਹਨਾਂ ਨੇ ਪੂਰੀ ਸਹਿਮਤੀ ਜਤਾਈ ਕਿ ਬਿਲਕੁਲ ਲੋਕਾਂ ਨੂੰ ਵੀ ਅਲਾਚਾਰ ਤੇ ਬੇਬਸ ਜਿਹੜਾ ਕਰ ਦਿੱਤਾ ਗਿਆ ਵਾ ਇਹਦੇ ਉੱਤੇ ਕੋਈ ਸੋਚਣਾ ਨਹੀਂ ਚਾਹੁੰਦਾ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਲੋਕ ਜਿਹੜੇ ਮੇਨ ਮੁੱਦੇ ਆ ਸਾਡੇ ਪੰਜਾਬ ਦੇ ਸਾਡੇ ਧਰਮ ਦੇ ਮੈਂ ਉਹਨਾਂ ਨੂੰ ਕਿਹਾ ਕਿ ਲੋਕ ਧੜਾ ਧੜ ਜਿਹੜੇ ਧਰਮ ਤਬਦੀਲੀ ਕਰ ਰਹੇ ਆ ਦੇਖੋ ਮੈਂ ਇਸ ਚੀਜ਼ ਦੇ ਵਿੱਚ ਨਹੀਂ ਪੈਂਦਾ ਕਦੀ ਮੈਂ ਧਰਮ ਤਬਦੀਲੀ ਸਾਰੀ ਦੇ ਉਲਟ ਆ ਚਾਹੇ ਕੋ ਸਿੱਖ-ਕ੍ਰਿਸਚੀਅਨ ਬਣੇ ਚਾਹੇ ਕੋ ਕ੍ਰਿਸਚੀਅਨ ਸਿੱਖ ਬਣੇ ਚਾਹੇ ਕੋ Hindu ਆਪਣਾ ਧਰਮ ਬਦਲ ਕੇ ਮੁਸਲਮਾਨ ਬਣੇ ਇਹ ਕਿਉਂ ਹੋ ਰਹੀ ਆ ਕਿਉਂਸੇ ਮਜਬੂਰੀ ਦੇ ਵਿੱਚ ਹੋ ਰਹੀ ਆ ਕਿ ਇਹਦੇ ਬਾਰੇ ਤੁਹਾਡੀ ਕਦੀ ਕਿਸੇ ਨਾਲ ਚਰਚਾ ਨਹੀਂ ਹੋਈ ਤੁਸੀਂ ਕਦੀ ਐਡੇ ਵੱਡੇ ਤੁਸੀਂ ਧਾਰਮਿਕ ਆਗੂ ਹੋ ਐਡਾ ਵੱਡਾ ਤੁਹਾਡਾ ਆਪਦਾ ਤੁਹਾਨੂੰ ਮੌਕਾ ਨਹੀਂ ਮਿਲਿਆ ਉਹਨਾਂ ਨੂੰ ਤੁਸੀਂ ਕੋਈ ਸਲਾਹ ਨਹੀਂ ਦਿੱਤੀ ਤਾਂ ਉਹਨਾਂ ਨੂੰ ਮੈਨੂੰ ਬੜਾ ਸਟਿੱਕ ਜਿਹੜਾ ਉਹ ਜਵਾਬ ਦਿੱਤਾ ਕਿ ਇਸ ਸਬੰਧੀ ਮੈਂ ਸ੍ਰੀ ਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਜੋ ਮੇਰੇ ਮਨ ਦੇ ਵਿੱਚ ਸੀਗਾ ਕਹਿੰਦੇ ਉਹਨਾਂ ਨੂੰ ਮੈਂ ਸਲਾਹ ਦਿੱਤੀ ਕਿ ਪਿੰਡਾਂ ਪਿੰਡਾਂ ਦੇ ਵਿੱਚ ਵੱਖ-ਵੱਖ ਜਾਤਾਂ ਦੇ ਧਰਮਾਂ ਦੇ ਨਾਂ ਦੇ ਉੱਤੇ ਗੁਰਦੁਆਰੇ ਬਾਰੇ ਬਹੁਤ ਗਿਣਤੀ ਦੇ ਵਿੱਚ ਬਣੇ ਨੇ ਇੱਕ ਇੱਕ ਗੁਰਦੁਆਰਾ ਕੀਤਾ ਜਾਵੇ ਲੋਕਾਂ ਦਾ ਆਪਸੀ ਭਾਈਚਾਰਾ ਜਿਹੜਾ ਵਧੇ ਲੋਕਾਂ ਦੇ ਵਿੱਚ ਜਿਹੜਾ ਵਿਤਕਰਾਂ ਦਾ ਵੈਸੀ ਭਾਈਚਾਰੇ ਦੇ ਨਾਲ ਉਹ ਰੁਕੇ ਤੇ ਸਾਡੀ ਜਿਹੜੀ ਧਰਮ ਤਬਦੀਲੀ ਜਿਹੜੀ ਰੁਕ ਸਕਦੀ ਆ ਇਹਦੇ ਉੱਤੇ ਕਹਿੰਦੇ ਮੈਂ ਬੜੀ ਲੰਬੀ ਚੜ੍ਹਦੀ ਉਹਨਾਂ ਦੇ ਨਾਲ ਚਰਚਾ ਕੀਤੀ ਕਹਿੰਦੇ ਮੈਂ ਵੀ ਗੱਲ ਕਹੀ ਕਿ ਤੁਸੀਂ ਜਦੋਂ ਪੰਥਕ ਆਗੂ ਪੰਥਕ ਧਿਰਾਂ ਆਪਸ ਵਿੱਚ ਇਹ ਬੜੀ ਵੱਡੀ ਗੱਲ ਕਹੀ ਉਹਨਾਂ ਨੇ ਮੈਨੂੰ ਕਿ ਜਦੋਂ ਵੀ ਪੰਥਕ ਆਗੂ ਤੇ ਪੰਥਕ ਧਿਰਾਂ ਆਪਸ ਦੇ ਵਿੱਚ ਲੜਾਈ ਕਰਦੀਆਂ ਉਹਦਾ ਫਾਇਦਾ ਜਿਹੜਾ ਡੇਰਿਆਂ ਨੂੰ ਹੁੰਦਾ ਵਾ ਲੋਕਾਂ ਦਾ ਝੁਕਾ ਜਿਹੜਾ ਡੇ ਚਾਹੁੰਦਾ ਪਰ ਇਸ ਗੱਲ ਦੇ ਉੱਤੇ ਕੋ ਆਉਣ ਨੂੰ ਤਿਆਰ ਨਹੀਂ ਸੱਚ ਪੁੱਛੋ ਕਹਿੰਦੇ ਨਾ ਕੋ ਸੁਣਨਾ ਚਾਹੁੰਦਾ ਨਾ ਕੋ ਮੰਨਣਾ ਚਾਹੁੰਦਾ ਮੈਂ ਤੇ ਅੱਗੇ ਕਹਿੰਨਾ ਕਿ ਮੇਰੇ ਡੇਰੇ ਦੇ ਉੱਤੇ ਜੇ ਕੋ ਭੇਤ ਭਾਵ ਨਹੀਂ ਹੁੰਦਾ ਤੁਸੀਂ ਅੱਜ ਆ ਕੇ ਵੇਖ ਲਿਆ ਵਾ ਤੇ ਕੁਝ ਵੀ ਨਹੀਂ ਦੱਸਿਆ ਉੱਥੇ ਆ ਸੀਵੀਐਸੇ ਤਰ੍ਹਾਂ ਆ ਪਤਾ ਹੀ ਨਹੀਂ ਲੱਗਦਾ ਕੌਣ ਐਸੀ ਆ ਕੌਣ ਜੱਟ ਆ ਕੌਣ ਬ੍ਰਾਹਮਣ ਆ ਸਾਰੇ ਇੱਕੋ ਜਗ੍ਹਾ ਦੇ ਉੱਤੇ ਰਹਿੰਦੇ ਆ ਇੱਕੋ ਜਗ੍ਹਾ ਦੇ ਉੱਤੇ ਸੇਵਾ ਕਰਨਦੇ ਆ ਤੇ ਇਹ ਚੀਜ਼ਾਂ ਜੇ ਉੱਥੇ ਵੀ ਹੋਣਗੀਆਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਵੀ ਹੋਣਗੀਆਂ ਤੇ ਫਿਰ ਧਰਮ ਤਤਪੀਲੀ ਕਿਸ ਤਰ੍ਹਾਂ ਹੋਗੀ ਪਰ ਇਸ ਗੱਲ ਨੂੰ ਨਾ ਕਹਿੰਦੇ ਕੋ ਮੰਨਣਾ ਚਾ ਮਾਣ ਨੂੰ ਇਹ ਵੀ ਕੀਤਾ ਕਿ ਪੰਜਾਬ ਚ ਇੰਨਾ ਗੈਂਗਸਟਰਵਾਦ ਵੱਧ ਗਿਆ ਐਨੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਉਹ ਨਸ਼ੇ ਦੀ ਭੇਟ ਚੜ ਰਹੇ ਆ ਰੋਜ਼ ਪੰਜਾਬ ਦੇ ਵਿੱਚ ਮੌਤਾਂ ਹੁੰਦੀਆਂ ਵਾ ਸਰਕਾਰ ਕੀ ਮਸਪਸ਼ਟ ਸਵਾਲ ਕੀਤਾ ਸੀਗਾ ਕਿ ਸਰਕਾਰ ਕੀ ਬਾਬਾ ਜੀ ਤੁਸੀਂ ਵੀ ਰੈਲੀਆਂ ਚ ਸ਼ਾਮਲ ਹੋ ਰਹੇ ਹੋ ਇਹਨਾਂ ਦੀਆਂ ਦੇ ਵਿੱਚ ਕੀ ਇਹਦੇ ਨਾਲ ਨਸ਼ਾ ਜਿਹੜਾ ਉਹ ਰੁਕ ਸਕਦਾ ਵਾ ਇਹਦੇ ਨਾਲ ਜਿਹੜੀ ਉਹ ਕ੍ਰਾਈਮ ਆ ਪੰਜਾਬ ਦਾ ਰੁਕ ਸਕਦਾ ਵਾ ਬੱਚਿਆਂ ਤੋਂ ਜਿਹੜਾ ਇਹ ਨਸ਼ਾ ਵਾ ਨਾਤੇ ਨਸ਼ਾ ਬੱਚੇ ਮਾਰਨਾ ਰੁਕਣਾ ਵਾ ਨਾ ਬੱਚੇ ਨਸ਼ਿਆਂ ਦੇ ਨਾਲ ਮਰਨਾ ਰੁਕਣਾ ਵਾ ਨਾ ਗੈਂਗਸਟਰ ਮਾਰਨਾ ਰੁਕਣਾ ਵਾ ਇਹ ਨਸ਼ਾ ਤੇ ਕ੍ਰਾਈਮ ਤੁਹਾਡਾ ਉਦੋਂ ਰੁਕਣਾ ਜਦੋਂ ਬੱਚਿਆਂ ਨੂੰ ਇੱਜ਼ਤ ਮਾਣ ਵਾਲਾ ਕੰਮ ਮਿਲੂਗਾ ਤੇ ਮੈਂ ਕਹਾਂ ਜੀ ਮੇਰੇ ਕੋਲ ਤੇ ਇੱਕ ਮੇਰੀ ਸੋਚ ਸਮਝ ਛੋਟੀ ਜੀ ਮੇਰੀ ਸੋਚ ਹੈ ਉਹਦਾ ਉਹਦੇ ਅਨਸਾਰ ਮੇਰੇ ਕੋਲ ਤੇ ਦਾ ਇੱਕ ਹੱਲ ਹੈਗਾ ਕਿ ਪੰਜਾਬ ਦਾ ਜਿੰਨਾ ਕਾਰੋਬਾਰ ਸੀਗਾ ਉਹ ਸਾਰੇ ਸਿਆਸੀ ਲੀਡਰ ਖਾ ਗਏ ਹੁਣ ਪੰਜਾਬ ਕੋਲ ਸਿਰਫ ਇੱਕ ਕੰਮ ਬਚਿਆ ਕਿ ਜੇ ਪੰਜਾਬ ਦਾ ਵਾਗਾ ਟਾਰੀ ਬਾਰਡਰ ਖੋਲ ਦਿੱਤਾ ਜਾਵੇ ਤੇ ਸਾਰਾ ਪੰਜਾਬ ਜਿਹੜਾ ਇੱਥੋਂ ਰੋਟੀ ਖਾ ਸਕਦਾ ਵਾ ਬੱਚੇ ਕ੍ਰਾਈਮ ਜੁਰਮ ਛੱਡ ਕੇ ਨਸ਼ਾ ਛੱਡ ਕੇ ਆਪਦੇ ਇੱਜਤਮਾਨ ਵਾਲਾ ਕੰਮ ਕਰਨਗੇ ਔਰ ਸਭ ਤੋਂ ਸੌਖਾ ਵਾ ਮਤਲਬ ਕਿਸਾਨ ਵੀ ਸਾਡਾ ਸੌਖਾ ਹੋ ਜਾਊਗਾ ਸਾਡੀ ਲੜਾਈ ਹਮੇਸ਼ਾ ਕੇਂਦਰ ਨਾਲ ਐਮਐਸਪੀ ਤੇ ਰਹਿੰਦੀ ਆ ਜਿਹੜੀ ਮਿਨਿਮਮ ਸਪੋਰਟ ਪ੍ਰਾਈਸ ਆ ਜੇ ਸਾਡਾ ਬਾਰਡਰ ਖੁੱਲ ਜਾਵੇ ਤੇ ਸਾਡਾ ਤੇ ਵੱਧ ਰੇਟਾਂ ਦੇ ਉੱਤੇ ਅਨਾਜ ਵੀ ਸਾਰਾ ਉਧਰ ਵੇਚ ਸਕਦਾ ਵਾ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਸਾਰਕ ਦੇਸ਼ ਜਿਨ੍ਹਾਂ ਨਾਲ ਸਾਡਾ ਸਮਝੌਤਾ ਵਾ ਨੌ ਦੇਸ਼ਾਂ ਦੇ ਨਾਲ ਉੱਥੋਂ ਚੀਜ਼ਾਂ ਆ ਵੀ ਸਕਦੀਆਂ ਮਹਿੰਗਾਈ ਵੀ ਘਟ ਸਕਦੀਆਂ ਉੱਥੇ ਸਾਡੀਆਂ ਚੀਜ਼ਾਂ ਜਾ ਵੀ ਸਕਦੀਆਂ ਵਾ ਔਰ ਤੁਹਾਡਾ ਜਿਹੜਾ ਮੋਦੀ ਸਾਹਿਬ ਨਾਲ ਵੀ ਬਹੁਤ ਨੇੜ ਹੈ ਤੁਹਾਨੂੰ ਬੀਜੇਪੀ ਦੇ ਆਗੂ ਵੀ ਮੰਨਦੇ ਨੇ ਹਰ ਪਾਰਟੀ ਦੇ ਆਗੂ ਤੁਹਾਨੂੰ ਮੰਨਦੇ ਨੇ ਤੇ ਤੁਸੀਂ ਕੰਮ ਸੇ ਕੰਮ ਸਰਹੱਦ ਖੋਲਣ ਦੀ ਬੇਨਤੀ ਕਰੋ ਪੰਜਾਬ ਨੂੰ ਬਚਾਉਣ ਦੀ ਬੇਨਤੀ ਕਰੋ ਤੇ ਅੱਗੋਂ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਵਕਿਆ ਹੀ ਕੋ ਹੱਲ ਪੰਜਾਬ ਕੋਲ ਬਚਿਆ ਵਾ ਕਿ ਪੰਜਾਬ ਦਾ ਬਾਰਡਰ ਖੁੱਲ ਜਾਵੇ ਤੇ ਪੰਜਾਬ ਦੇ ਲੋਕ ਜਿਹੜੇ ਉਹ ਸੋਖ ਦੀ ਰੋਟੀ ਖਾ ਸਕਦੇ ਆ ਪੰਜਾਬ ਦੇ ਲੋਕ ਨਸ਼ਿਆਂ ਤੋਂ ਨਿਕਲ ਸਕਦੇ ਆ ਪੰਜਾਬ ਦੇ ਲੋਕ ਜਿਹੜੇ ਗੈਂਗਸਟਰਵਾਦ ਤੋਂ ਨਿਕਲ ਸਕਦੇ ਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਵੀ ਇਹ ਗੱਲ ਮੈਂ ਅੱਗੇ ਵੀ ਕਈ ਵਾਰੀ ਕੀਤੀ ਆ ਔਰ ਪ੍ਰੋਸਾਧਵਾਉਨਾ ਕਿ ਅੱਗੋਂ ਵੀ ਜਿਹੜਾ ਆਗੂ ਆਊਗਾ ਜਾਂ ਜਿਹਦੇ ਨਾਲ ਚਰਚਾ ਹੋਊਗੀ ਮੈਂ ਉਹਦੇ ਨਾਲੇ ਗੱਲ ਜਿਹੜੀ ਦੁਬਾਰਾ ਕਰੂੰਗਾ ਫੇਰ ਮੈਂ ਕਿਹਾ ਕਿ ਬਾਬਾ ਦੀ ਇਹ ਜਿਹੜੇ ਆਗੂ ਤੁਹਾਡੇ ਨਾਲ ਆ ਕੇ ਕਮਰੇ ਚ ਬੰਦ ਮੀਟਿੰਗਾਂ ਕਰਦੇ ਆ ਤੁਹਾਡੇ ਨਾਲ ਤਸਵੀਰਾਂ ਖਿਚਾ ਕੇ ਚੱਲ ਜਾਂਦੇ ਆ ਜੇ ਤੁਹਾਡੀ ਕਮਰੇ ਦੇ ਵਿੱਚ ਸਲਾਹ ਨਹੀਂ ਮੰਨਦੇ ਤੇ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਬੋਲਿਆ ਕਰੋ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਨਸੀਹਤ ਦਿਆ ਕਰੋ ਤਾਂ ਜੋ ਇਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਵੇ ਵੀ ਅਸੀਂ ਜੇ ਏਡੇ ਵੱਡੇ ਆਗੂ ਦੀ ਗੱਲ ਨਹੀਂ ਮੰਨ ਰਹੇ ਏਡੇ ਵੱਡੇ ਧਾਰਮਿਕ ਆਗੂ ਦੀ ਤੇ ਸਾਡਾ ਜਨਤਕ ਤੌਰ ਤੇ ਵੋਟਾਂ ਦੇ ਵਿੱਚ ਨੁਕਸਾਨ ਹੋਊਗਾ ਤੁਹਾਨੂੰ ਬੋਲਣਾ ਚਾਹੀਦਾ ਵਾ ਲੱਖਾਂ ਕਰੋੜਾਂ ਲੋਕ ਤੁਹਾਨੂੰ ਸੁਣਦੇ ਆ ਤੁਹਾਡੇ ਫਾਲੋਅਰ ਆ ਤੇ ਅੱਗੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਵੀ ਕਿਸੇ ਨੇ ਨਹੀਂ ਸੁਣਨਾ ਇੱਥੋਂ ਸੁਣਨਾ ਵਾ ਤੇ ਉੱਥੇ ਜਾ ਕੇ ਭੁੱਲ ਜਾਣਾ ਵਾ ਫਿਰ ਮੈਂ ਇਹਨਾਂ ਨੂੰ ਇਹਦੇ ਉੱਤੇ ਮਾਫੀ ਚਾਹੁੰਦਾ ਮੈਂ ਇੱਕ ਗੱਲ ਕਹੀ ਕਿ ਜਦੋਂ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਸਤ ਸੰਗ ਕਰਦੇ ਹੋ ਉਹਨਾਂ ਦੇ ਸਾਹਮਣੇ ਜਿਹੜੇ ਤੁਸੀਂ ਬਚਨ ਕਰਦੇ ਹੋ ਜਿਹੜੀ ਤੁਸੀਂ ਸਿੱਖਿਆ ਦਿੰਦੇ ਹੋ ਕੀ ਤੁਹਾਨੂੰ ਲੱਗਦਾ ਵੀ ਜੇ ਤੁਹਾਡੇ ਅੱਗੇ 6-7 ਲੱਖ ਬੰਦਾ ਜਾਂ ਲੱਖ ਬੰਦਾ ਬੈਠਾ ਹੁੰਦਾ ਵਾ ਉਹ ਘਰ ਜਾ ਕੇ ਵੀ ਉਸ ਚੀਜ਼ ਉੱਤੇ ਅਮਲ ਕਰਦਾ ਵਾ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਉਹਦੇ ਉੱਤੇ ਅਮਲ ਕਰਦੇ ਆ ਇਕੱਲੇ ਤੁਹਾਡੇ ਡੇਰੇ ਦੇ ਨਹੀਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਚਾਹੇ ਹਰਮੰਦਰ ਸਾਹਿਬ ਚਲੇ ਜਾਓ ਚਾਹੇ ਕਿਸੇ ਮੰਦਰ ਦੇ ਵਿੱਚ ਚਲੇ ਜਾਓ ਚਾਹੇ ਚਰਚ ਚਾਹੇ ਮਸਜਿਦ ਦੇ ਵਿੱਚ ਜੋ ਲੋਕ ਉੱਥੋਂ ਸੁਣ ਕੇ ਆਉਂਦੇ ਆ ਬਾਹਰ ਤੇ ਆਪਾਂ ਜਾ ਕੇ ਪਰਮਾਤਮਾ ਦੀ ਸਿੱਖਿਆ ਦੇ ਉੱਤੇ ਆਪਾਂ ਅਮਲ ਹੀ ਨਹੀਂ ਕਰਦੇ ਤੇ ਕੀ ਫਿਰ satsang ਬੰਦ ਹੋ ਜਾਣੇ ਚਾਹੀਦੇ ਆ ਕੀਰਤਨ ਬੰਦ ਹੋ ਜਾਣੇ ਚਾਹੀਦੇ ਆ ਉਪਦੇਸ਼ ਦੇਣੇ ਬੰਦ ਹੋ ਜਾਣੇ ਚਾਹੀਦੇ ਆ ਸੋ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਹਿਣਾ ਚਾਹੀਦਾ ਵਾ ਔਰ ਸੁਣਨ ਵਾਲੇ ਸਾਨੂੰ ਤੇ ਇਗਨੋਰ ਕਰ ਸਕਦੇ ਆ ਕਿਉਂਕਿ ਸਾਡੇ ਦੇ ਵਿੱਚ ਤੇ 20 ਕਮੀਆਂ ਇਹਨਾਂ ਨੂੰ ਇਹ ਵੀ ਗੱਲ ਕਹੀ ਕਿ ਸਾਡੇ ਵਿੱਚ 20 ਕਮੀਆਂ ਵੀ ਲਾਲਚ ਹੋ ਸਕਦੇ ਆ ਵੀ ਸਨਾ ਕਿਸੇ ਪਾਰਟੀ ਤੋਂ ਟਿਕਟ ਦਾ ਲਾਲਚ ਹੋਊਗਾ ਸਾਨੂੰ ਪੈਸੇ ਦਾ ਲਾਲਚ ਹੋਊਗਾ ਪਰ ਤੁਹਾਡੇ ਕੋਲ ਤੇ ਸਾਰੀਆਂ ਚੀਜ਼ਾਂ ਤੁਹਾਡੇ ਉੱਤੇ ਲੋਕ ਸ਼ੰਕਾ ਕਿਉਂ ਕਰਨਗੇ ਤੁਹਾਨੂੰ ਤੇ ਰੀਜਨਲ ਸੁਣਨਗੇ ਤੁਹਾਡੂ ਨਾ ਤੇ ਸ਼ੋਹਰਤ ਦੀ ਕਮੀ ਨਾ ਕੋ ਸੱਤਾ ਦੀ ਕਮੀ ਨਾ ਤੁਹਾਨੂੰ ਕੋ ਪੈਸੇ ਦੀ ਕਮੀ ਫੇਰ ਤੁਸੀਂ ਇਹਦੇ ਉੱਤੇ ਬੋਲਣਾ ਜਰੂਰ ਜਾਰੀ ਰੱਖੋ ਪਰ ਇਹਦੇ ਉੱਤੇ ਉਹਨਾਂ ਮੈਨੂੰ ਕੋਈ ਬਹੁਤੀ ਹਾਮੀ ਨਹੀਂ ਭਰੀ ਵੀ ਮੈਂ ਇਹਨਾਂ ਨੂੰ ਪਬਲਿਕ ਤੌਰ ਦੇ ਉੱਤੇ ਨਸੀਹਤ ਦਊਂਗਾ ਔਰ ਇਹਦੇ ਨਾਲ ਹੋਈ ਜਿਹੜੀ ਗੱਲਬਾਤ ਆ ਉਹਦੇ ਵਿੱਚ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਇਸ ਗੱਲਬਾਤ ਤੋਂ ਬਾਅਦ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਡੇਰੇ ਦਾ ਪ੍ਰਬੰਧ ਵੀ ਵੇਖਣਾ ਚਾਹੁੰਦਾ ਵਾਂ ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਜੇ ਕਿਸੇ ਉਹਨ ਤਾਇਆਂ ਕਿਸੇ ਜਗ੍ਹਾ ਦੇ ਉੱਤੇ ਹੁੰਦੀਆਂ ਤੇ ਉੱਥੇ ਕੋ ਪਲੱਸ ਪੁਆਇੰਟ ਉੱਥੇ ਚੰਗੇ ਕੰਮ ਵੀ ਹੁੰਦੇ ਆ ਹਰ ਕੰਮ ਦੇ ਨੁਕਸ ਨਹੀਂ ਕੱਢਣੇ ਚਾਹੀਦੇ ਹਾਂ ਦੇਖੋ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ ਉਹਦੇ ਤੋਂ ਸਿੱਖਿਆ ਵੀ ਲੈ ਲੈਣੀ ਚਾਹੀਦੀ ਆ ਔਰ ਸਭ ਤੋਂ ਪਹਿਲਾਂ ਜਿਹੜਾ ਮੈਂ ਉੱਥੇ ਜਾ ਕੇ ਦੇਖਿਆ ਮੈਂ ਉਹਨਾਂ ਦੇ ਹਸਪਤਾਲ ਦਾ ਪ੍ਰਬੰਧ ਵੇਖਿਆ ਅੰਦਰ ਜਾ ਕੇ ਜਿੱਥੋਂ ਸਾਨੂੰ ਐਸਪੀਸੀ ਨੂੰ ਸਾਡੇ ਧਰਮ ਨੂੰ ਨਸੀਹਤ ਲੈਣ ਦੀ ਲੋੜ ਹੈ ਕਿ ਉਸ ਹਸਪਤਾਲ ਦੇ ਵਿੱਚ ਡਾਕਟਰ ਕਿਹੜੇ ਕੰਮ ਕਰਦੇ ਨੇ ਕੋਈ ਏਨਸਟੋ ਰਟਾਇਰ ਕੋਈ ਬੀਐਸਐਫ ਤੋਂ ਆ ਕੋਈ ਮਤਲਬ ਫੌਜ ਤੋਂ ਰਟਾਇਰ ਵੱਡੇ ਵੱਡੇ ਨਾਮੀ ਹਸਪਤਾਲ ਨੇ ਚਾਹੇ ਉਹ ਧੀਰੂਬਾਈ ਮਾਨੀ ਦਾ ਚਾਹੇ ਕਿਤੋਂ ਵੀ ਆ ਜੇ ਉਹ ਰਟਾਇਰਡ ਹੋ ਜਾਂਦੇ ਆ 58 ਸਾਲ 60 ਸਾਲ ਦੀ ਉਮਰ ਤੋਂ ਬਾਅਦ ਜੋ ਡੇਰੇ ਦੇ ਵਿੱਚ ਆ ਕੇ ਨਿਰਸਵਾਰਥ ਬਿਨਾ ਪੈਸੇ ਤੋਂ ਉੱਥੇ ਉਹ ਸੇਵਾਵਾਂ ਜਿਹੜੀਆਂ ਉਹ ਦਿੰਦੇ ਆ ਇਦੇ ਵਿੱਚ ਮੈਂ ਇਹਨਾਂ ਨੂੰ ਪੁੱਛਿਆ ਬਾਬਾ ਜੀ ਨੂੰ ਵੀ ਉਹ ਡਾਕਟਰ ਆਉਂਦੇ ਕਿਸ ਤਰ੍ਹਾਂ ਨੇ ਤੁਹਾਡੇ ਕੋਲ ਉਹਨਾਂ ਮੈਨੂੰ ਸਪਸ਼ਟ ਕਿਹਾ ਕਿ ਮੈਂ ਕਿਸੇ ਨੂੰ ਕਦੀ ਬੁਲਾਉਂਦਾ ਨਹੀਂਗਾ ਹਾਂ ਮੇਰੇ ਡੇਰੇ ਦਾ ਸਿਸਟਮ ਵੇਖ ਕੇ ਮੇਰੇ ਡੇਰੇ ਦਾ ਪ੍ਰਬੰਧ ਵੇਖ ਕੇ ਉਹ ਮੇਰੇ ਕੋਲ ਆਪ ਜਿਹੜੀਆਂ ਸੁਵਾਵਾ ਦੇਣ ਲਈ ਆਉਂਦੇ ਆ ਕਿਉਂਕਿ ਜਿਹੜਾ ਬੰਦਾ ਰਿਟਾਇਰ ਹੋ ਜਾਂਦਾ 58 ਤੋਂ 60 ਸਾਲ ਦੀ ਉਮਰ ਦੇ ਵਿੱਚ ਉਹ ਸਮਾਜ ਨੂੰ ਬਾਅਦ ਦੇ ਵਿੱਚ ਵੀ ਕੁਝ ਨਾ ਕੁਝ ਪੇ ਕਰਨਾ ਚਾਹੁੰਦਾ ਵਾ ਸਮਾਜ ਨੂੰ ਅਦਾ ਕਰਨਾ ਚਾਹੁੰਦਾ ਕੁਝ ਨਾ ਕੁਝ ਉਹ ਸੇਵਾ ਕਰਨਾ ਚਾਹੁੰਦਾ ਵਾ ਔਰ ਜਿੱਥੇ ਉਹਨੂੰ ਚੰਗਾ ਲੱਗਦਾ ਕਿ ਮੇਰੀ ਸੇਵਾ ਜਿਹੜੀ ਉਹ ਨਿਰਪੱਖ ਤੇ ਨਰਸਵਾਰ ਤੋਂ ਬਿਮਾਰੀਆਂ ਵਾ ਉਹ ਸਾਰੀਆਂ ਦਾ ਉੱਥੇ ਮੈਂ ਇਲਾਜ ਫ੍ਰੀ ਵੇਖਿਆ ਟੈਸਟ ਤੋਂ ਲੈ ਕੇ ਇਲਾਜ ਤੱਕ ਤੇ ਸਵਾਲ ਇਹ ਆ ਕਿ ਜੇ ਡੇਰੇ ਦੇ ਵਿੱਚ ਇਡੇ ਇਡੇ ਵੱਡੇ ਡਾਕਟਰ ਸਵਾਵਾ ਦੇਣ ਲਈ ਮੁਕਤ ਆ ਸਕਦੇ ਆ ਫਿਰ ਸਾਡਾ ਐਸਜੀਪੀਸੀ ਦਾ ਧਾਰਾ ਸਾਡੇ ਸਿੱਖ ਧਰਮ ਦੇ ਧਾਰੇ ਸਾਡੇ ਸਿੱਖ ਧਰਮ ਦੇ ਫਾਲੋਅਰ ਤੇ ਉਹਨਾਂ ਨਾਲੋਂ ਕਈ ਗੁਣਾ ਵੱਧ ਨੇ ਉੱਥੇ 5-5 10-10 ਲੱਖ ਰੁਪਇਆ ਤਨਖਾਹਾਂ ਕਿਉਂ ਨੇ ਡਾਕਟਰਾਂ ਦੀਆਂ ਉੱਥੇ ਇਲਾਜ ਕਿਉਂ ਮਹਿੰਗਾ ਵਾ ਹਰ ਬੰਦੇ ਦਾ ਇਲਾਜ ਮਹਿੰਗਾ ਵਾ ਇਹ ਉਥੋਂ ਸਿੱਖਣ ਦੀ ਲੋੜ ਆ ਆਪਦੇ ਪ੍ਰਬੰਧ ਸੁਧਾਰਨ ਦੀ ਲੋੜ ਆ ਇੱਥੇ ਤੇ ਆਪਾਂ ਵੇਖਿਆ ਵੀ ਐਸਪੀਸੀ ਦੇ ਵਿੱਚ ਤੇ ਜੇ ਕਿਸੇ ਨੇ ਸੀਏ ਰੱਖਣਾ ਸੀਗਾ ਉਹਦੀ ਵੀ ਕਰੋੜ-ਕਰੋੜ ਡੇਢ-ਡੇਢ ਕਰੋੜ ਰੁਪਇਆ ਤਨਖਾਹ ਸੀਗੀ ਇਹ ਬਚਾ ਆਪਣੇ ਕਿਉਂ ਨਹੀਂ ਹੋ ਸਕਦਾ ਇੱਥੇ ਲੋਕ ਨਿਰਸਵਾਰਥ ਸੇਵਾਵਾਂ ਕੋ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਨੂੰ ਸਾਡੇ ਪ੍ਰਬੰਧਾ ਦੇ ਉੱਤੇ ਸ਼ੱਕ ਆ ਉਹਨਾਂ ਨੂੰ ਸਾਡੇ ਪ੍ਰਬੰਧਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ ਫਿਰ ਮਨਾਂ ਨੂੰ ਪੁੱਛਿਆ ਕਿ ਜਿਹੜੇ ਅੰਦਰ ਲੋਕ ਰਹਿੰਦੇ ਨੇ ਮੈਂ ਸੁਣਿਆ ਉਥੇ ਐਨ ਆਰ ਆਈ ਵੀ ਰਹਿੰਦੇ ਨੇ ਬਾਹਰ ਦੇ ਫੋਰਨਰ ਵੀ ਰਹਿੰਦੇ ਨੇ ਵੱਡੇ ਵੱਡੇ ਅਫਸਰ ਵੀ ਰਹਿੰਦੇ ਨੇ ਉਹਨਾਂ ਦੀ ਅਕਮੋਡੇਸ਼ਨ ਕਿੱਦਾਂ ਦੀ ਆ ਉਹਨਾਂ ਦੀ ਰਹਿائش ਕਿੱਦਾਂ ਦੀ ਆ ਕੀ ਉਹਦੇ ਵਿੱਚ ਕੈਟਾਗਰੀ ਵਾਈਜ਼ ਜਿਹੜਾ ਉਹ ਫਰਕ ਆ ਤੇ ਉਹਨਾਂ ਮੈਨੂੰ ਸਪਸ਼ਟ ਕਿਹਾ ਵੀ ਇੱਥੇ ਕੋਈ ਫਰਕ ਨਹੀਂਗਾ ਚਾਹੇ ਪੀਐਨ ਹੈ ਤੇ ਚਾਹੇ ਬਹੁਤ ਵੱਡਾ ਡਾਕਟਰ ਹੈ ਇੱਕੋ ਜੀ ਰਹਿائش ਮਿਲਦੀ ਆ ਹਾਂ ਜੇ ਬਹੁਤ ਸੀਨੀਅਰ ਬਹੁਤ ਬਜ਼ੁਰਗ ਆ ਤੇ ਉਹਨਾਂ ਨੂੰ ਇੱਕ ਸਰਵੈਂਟ ਕੁਆਟਰ ਦਿੱਤਾ ਜਾਂਦਾ ਜਿਹੜੀ ਰਹਿائش ਦਿੱਤੀ ਜਾਂਦੀ ਆ ਉਹ ਫੈਮਿਲੀ ਵੇਕੇ ਦਿੱਤੀ ਜਾਂਦੀ ਆ ਜੇ ਬੱਚੇ ਅੱਢ ਨੇ ਤੇ ਉਹਨਾਂ ਫਿਰ ਇੱਕ ਕਮਰਾ ਦਿੱਤਾ ਜਾਂਦਾ ਚਾਹੇ ਉਹ ਛੋਟਾ ਚਾਹੇ ਉਹ ਵੱਡਾ ਵਾ ਇੱਕੋ ਜਿਹਾ ਰਹਿਣ ਦਾ ਪ੍ਰਬੰਧ ਇੱਕ ਸਾਰ ਹੀ ਰਹਿਣਾ ਪੈਂਦਾ ਔਰ ਇੱਕ ਸਾਰ ਹੀ ਉੱਥੇ ਜ਼ਿੰਦਗੀ ਜਿਹੜੀ ਬਤੀਤ ਕਰਨੀ ਪੈਂਦੀ ਆ ਔਰ ਸਾਡੇ ਇੱਥੇ ਰਹਿਸ਼ ਦੇ ਰੁਤਬੇ ਰਹਿਸ਼ ਜਿਹੜੀ ਔਰ ਰੁਤਬੇ ਦੇ ਅਨਸਾਰ ਦਿੱਤੀ ਜਾਂਦੀ ਆ ਮੁੱਖ ਮੰਤਰੀ ਦਾ ਘਰ ਵੱਡਾ ਮੰਤਰੀ ਦਾ ਉਸ ਤੋਂ ਥੱਲੇ ਐਮਐਲਏ ਦਾ ਉਸ ਤੋਂ ਛੋਟਾ ਚੇਅਰਮੈਨਾਂ ਦਾ ਘਰ ਵੱਖਰਾ ਐਸਡੀਪੀਸੀ ਦੇ ਪ੍ਰਧਾਨ ਦਾ ਘਰ ਵੱਡਾ ਜਿਹੜੇ ਮੈਂਬਰ ਆ ਜਾਂ ਹੋਰ ਆ ਉਹਨਾਂ ਕੋਲ ਜਿਹੜੀ ਰਹਿਸ਼ ਆ ਉੱਥੇ ਇੱਕ ਇੱਕ ਕਮਰਾ ਵਾ ਇਸ ਤਰੀਕੇ ਤੇ ਉੱਥੇ ਵੀ ਕੋਈ ਜਿਹੜਾ ਉਹ ਵਿਤਕਰਾ ਨਹੀਂ ਕੀਤਾ ਜਾਂਦਾ ਔਰ ਉਸ ਤੋਂ ਬਾਅ ਬਰੇਦ ਹੋ ਜਾਂਦੇ ਆ ਬਜ਼ੁਰਗ ਹੋ ਜਾਂਦੇ ਆ ਉਸ ਤੋਂ ਬਾਅਦ ਜਿਹੜੇ ਉਹ ਸੁਵਾਵਾ ਦਿੰਦੇ ਆ 80 80 ਸਾਲ ਤੱਕ ਇੱਥੇ ਔਰ ਫਿਰ ਮੈਨੂੰ ਉਹ ਵਿਖਾਇਆ ਗਿਆ ਕਿ ਉਹਨਾਂ ਦੀ ਇੱਕ ਬਿਰਧ ਆਸ਼ਰਮ ਜਿਹੜਾ ਮਤਲਬ ਆਸ਼ਰਮ ਨਹੀਂ ਉੱਥੇ ਪੂਰਾ ਘਰ ਵਰਗਾ ਅਗਲਿਆਂ ਨੂੰ ਮਹੌਲ ਦਿੱਤਾ ਜਾਂਦਾ ਰਿਟਾਇਰ ਹੋਣ ਤੋਂ ਬਾਅਦ ਵੀ ਜੀਵਨ ਦੇ ਅੰਤ ਤੱਕ ਉੱਥੇ ਉਹਨਾਂ ਨੂੰ ਸੰਭਿਆ ਜਾਂਦਾ ਵਾ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜਿਹੜੇ ਲੋਕ ਇੱਥੇ ਰਹਿੰਦੇ ਉਹਨਾਂ ਦੀ ਪੜ੍ਹਾਈ ਦਾ ਕੀ ਪ੍ਰਬੰਧ ਹੈ ਮੇਰਾ ਮੇਨ ਇਸ਼ੂ ਹੁੰਦਾ ਮੈਡੀਕਲ ਸਕੂਲ ਵੀ ਪੜ੍ਹਾਈ ਕਿਸ ਤਰ੍ਹਾਂ ਦੀ ਹੈ ਪੜ੍ਹਾਈ ਕਿਸ ਤਰੀਕੇ ਦਿੱਤੀ ਜਾਂਦੀ ਹੈ ਔਰ ਉਹਨਾਂ ਮੈਨੂੰ ਦੱਸਿਆ ਵੀ ਸਾਡੇ ਇੱਕ ਸੁਨਾਵਰ ਦੇ ਬਰਾਬਰ ਦਾ ਜਿਹੜਾ ਸਕੂਲ ਹੈ ਉਸ ਲੈਵਲ ਦਾ ਪਲੱਸ 2 ਤੱਕ ਉਹ ਸਕੂਲ ਹੈ ਜਿਹੜੇ ਲੋਕ ਵੀ ਅੰਦਰ ਕੰਮ ਕਰਦੇ ਆ ਚਾਹੇ ਉਹ ਕਿਸੇ ਦਰਜੇ ਦੇ ਉੱਤੇ ਵੀ ਆ ਚਾਹੇ ਉਹ ਸਫਾਈ ਕਰਮਚਾਰੀ ਆ ਔਰ ਚਾਹੇ ਉਹ ਬਹੁਤ ਵੱਡੇ ਮਤਲਬ ਡਾਕਟਰ ਆ ਉਹਨਾਂ ਦੇ ਦੋ ਬੱਚੇ ਜਿਹੜੇ ਉਸ ਸਕੂਲ ਦੇ ਵਿੱਚ ਫਰੀ ਪੜਾਏ ਜਾਂਦੇ ਆ ਔਰ ਉਸ ਤੋਂ ਬਾਅਦ ਜਿਹੜਾ ਬਾਜੂ ਅੱਗੇ ਪੜਨਾ ਚਾਹਣ ਚ ਉਹਨਾਂ ਦਾ ਪ੍ਰਬੰਧ ਜਿਹੜਾ ਉਹ ਡੇਰੇ ਦੇ ਵੱਲੋਂ ਕੀਤਾ ਜਾਂਦਾ ਵਾ ਆ ਤਾਜਾ ਉਹਨਾਂ ਦਾ ਦੱਸਿਆ ਵੀ ਦੋ ਬੱਚੇ ਹੋਣ ਅਸੀਂ ਪਾਇਲਟ ਬਣਨ ਲਈ ਭੇਜੇ ਉਹਦਾ ਪ੍ਰਬੰਧ ਜਿਹੜਾ ਖਰਚੇ ਦਾ ਉਹ ਡੇਰੇ ਵੱਲੋਂ ਕੀਤਾ ਜਾ ਰਿਹਾ ਵਾ ਜੇ ਉੱਥੇ ਹੋ ਸਕਦਾ ਤੇ ਫਿਰ ਐਸਪੀਸੀ ਦੇ ਵਿੱਚ ਇਹ ਚੀਜ਼ਾਂ ਕਿਉਂ ਨਹੀਂ ਹੋ ਸਕਦੀਆਂ ਉੱਥੇ ਸੁਧਾਰ ਕਿਉਂ ਨਹੀਂ ਹੋ ਸਕਦਾ ਅੰਦਰ ਜਾ ਕੇ ਮੈਂ ਵੇਖਿਆ ਮਾਤਾਵਰ ਨੇ ਹੋ ਜਾ ਇੱਥੇ ਤੇ ਅਸੀਂ ਗੰਦ ਚ ਰੋਲੇ ਰੁਲਦੇ ਫਿਰਦੇ ਆ ਨਾ ਕੂੜਾ ਕਿਤੇ ਆ ਪੋਲੂਸ਼ਨ ਇੰਨਾ ਜ਼ਿਆਦਾ ਹੈ ਅੰਦਰ ਗਰਮੀ ਦੇ ਵਿੱਚ ਵੀ 3-4 ਡਿਗਰੀ ਟੈਂਪਰੇਚਰ ਘਟ ਰਿਹਾ ਮੈਂ ਇਹਨਾਂ ਚੀਜ਼ਾਂ ਹੀ ਨਹੀਂ ਪੈਂਦਾ ਵੀ ਡੇਰੇ ਕੋ ਜਮੀਰ ਕਿੰਨੀ ਆ ਬਹੁਤ ਸਾਰੇ ਲੋਕਾਂ ਇਹਦੇ ਉੱਤੇ ਵੀ ਨੁਕਤਾ ਜਿੰਨੀ ਕਰਨੀ ਆ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੀ ਚੀਜ਼ ਚੰਗੀ ਆ ਉਹਦੇ ਤੋਂ ਸਿੱਖਣਾ ਚਾਹੀਦਾ ਵਾ ਅੰਦਰ ਜਾ ਕੇ ਮੈਂ ਡੇਰੇ ਦਾ ਮਾਹੌਲ ਵੇਖਿਆ ਵੀ ਪੋਲੂਸ਼ਨ ਹੈ ਨਹੀਂ ਕਾਰ ਤੁਹਾਡੀ 50 ਤੋਂ ਉੱਪਰ ਸਪੀਡ ਦੇ ਉੱਤੇ ਨਹੀਂ ਜਾ ਸਕਦੀ ਡੇਰਾ ਜੇ 25-30 ਕਿਲੋਮੀਟਰ ਦੇ ਵਿੱਚ ਫੈਲਿਆ ਔਰ ਉੱਥੇ ਗੱਡੀਆਂ ਵੀ ਚੱਲਦੀਆਂ ਨੇ ਲੋਕਾਂ ਅੰਦਰ ਗੱਡੀਆਂ ਵੀ ਰੱਖੀਆਂ ਨੇ ਤੁਮਾਨੂੰ ਨੇ ਪੁੱਛਿਆ ਸਿਸਟਮ ਕਿਵੇਂ ਕੰਟਰੋਲ ਕਰਦੇ ਹੋ ਲੋਕ ਜਿਹੜੇ ਬੱਚੇ ਗ ਪਹਿਲੀ ਅਸੀਂ ਉਹਦੇ ਘਰ ਡਵਾਈਜ਼ਰੀ ਸਲਿੱਪ ਭੇਜਦੇ ਆ ਦੂਜਾ ਉਹਨੂੰ ਫਾਈਨ ਭੇਜਦੇ ਆ 500 ਰੁਪਇਆ ਤੀਜੀ ਚੌਥੀ ਵਾਰੀ ਉਹਦੀ ਗੱਡੀ ਜਿਹੜੀ ਬੈਨ ਕਰ ਦਿੱਤੀ ਜਾਂਦੀ ਹੈ ਡੇਰੇ ਦੇ ਵਿੱਚ ਹੀ ਗਰਾਜ ਬਣਿਆ ਵਾ ਉਹਦੇ ਵਿੱਚ 15 ਦਿਨ ਜਿਹੜੀ ਗੱਡੀ ਉਹ ਬਾਉਂਡ ਕਰ ਦਿੱਤੀ ਜਾਂਦੀ ਹੈ ਇੰਪਾਉਂਡ ਕਰ ਦਿੱਤੀ ਜਾਂਦੀ ਹੈ ਪਹਿਲੀ ਗੱਲ ਤੇ ਨੌਬਤ ਹੀ ਨਹੀਂ ਆਉਂਦੀ ਬਹੁਤ ਘੱਟ ਚਾਂਸ ਹੈ ਤੇ ਜੇ ਇਹੋ ਜੇ ਪ੍ਰਬੰਧ ਹੋਣ ਤੇ ਫਿਰ ਲੋਕ ਕਿਉਂ ਨਹੀਂ ਜੁੜਨਗੇ ਆਪਾਂ ਵੀ ਇਹੋ ਜੇ ਪ੍ਰਬੰਧ ਕਰੀਏ ਐਸਡੀਪੀਸੀ ਵਾਲੇ ਆਪਾਂ ਵੀ ਇਹੋ ਜੇ ਅਧਾਰਿਆਂ ਨੂੰ ਜਿਹੜੇ ਇੱਕ ਨੰਬਰ ਦੇ ਬਣਾਈਏ ਔਰ ਸਭ ਤੋਂ ਵੱਡੀ ਗੱਲ ਕੀ ਹੈ ਇੰਦਾ ਵੱਡਾ ਡੇਰਾ ਔਰ ਟੋਟਲੀ ਸੋਲਰ ਹੈ ਸਾਰਾ ਪ੍ਰਬੰਧ ਜਿਹੜਾ ਉਹ ਬਿਜਲੀ ਨਾਲ ਜਿੱਥੇ ਅਸੀਂ ਕਰੋੜਾ ਰੁਪਏ ਐਸਪੀਸੀ ਦੇ ਵਿੱਚ ਸਰਕਾਰੀ ਧਾਰਿਆਂ ਦੇ ਵਿੱਚ ਬਿੱਲ ਦਿੰਨੇ ਆ ਟੋਟਲ ਡੇਰਾ ਜਿਹੜਾ ਉਹ ਇਹਦੇ ਉੱਤੇ ਚੱਲ ਰਿਹਾ ਸੋਲਰ ਦੇ ਉੱਤੇ ਜਿਹੜਾ ਉਹ ਚੱਲਦਾ ਵਾ ਉਹਦੇ ਮਤਲਬ ਬਹੁਤ ਸਾਰਾ ਜਿੰਨੀ ਵੀ ਬਿਜਲੀ ਉੱਥੋਂ ਬਣਦੀ ਮੈਂ ਨਹੀਂ ਕਹਿੰਦਾ ਵੀ ਮੈਂ ਗਾਰੰਟੀ ਲਈ ਨਾ ਕੋ ਬਾਹਰੋਂ ਬਿਜਲੀ ਨਹੀਂ ਆਉਂਦੀ ਹੋਊਗੀ ਪਰ ਬਹੁਤ ਸਾਰਾ ਪ੍ਰਬੰਧ ਸੋਲਰ ਦੇ ਸਿਰ ਤੇ ਕੀਤਾ ਹੋਇਆ ਐਸਜੀਪੀਸੀ ਦੇ ਵੀ ਇਨੀ ਇਨੀ ਪੈੜੀਆਂ ਨੇ ਇੰਨਾ ਨਾ ਸਾਰਾ ਕੁਝ ਆਪਾਂ ਇਹ ਸਾਰੇ ਬੰਦੋਬਸਤ ਕਿਉਂ ਨਹੀਂ ਕਰ ਸਕਦੇ ਸਿਰਫ ਪ੍ਰਬੰਧ ਸੁਧਾਰ ਕਿਉਂਕਿ ਮੈਂ ਉਹਨਾਂ ਨੂੰ ਕਿਰੇਦਰ ਨਹੀਂ ਗਿਆ ਮੈਂ ਇੱਕ ਵਿਚਾਰ ਚਰਚਾ ਕਰਨ ਗਿਆ ਸੀਗਾ ਮੈਂ ਇੱਕ ਸਲਾਹ ਕਰਨ ਗਿਆ ਸੀਗਾ ਕਿ ਪੰਜਾਬੀ ਭੰਬਲ ਭੂਸੇ ਚ ਤੁਸੀਂ ਕੱਢਣ ਦੀ ਕੋਸ਼ਿਸ਼ ਕਰੋ ਉਹਦੇ ਵਿੱਚੋਂ ਕਿ ਲੋਕ ਤੁਹਾਨੂੰ ਵੇਖ ਰਹੇ ਆ ਵੀ ਪਤਾ ਨਹੀਂ ਤੁਸੀਂ ਐਡਾ ਵੱਡਾ ਜਿੱਡਾ ਤੁਹਾਨੂੰ ਰਤਵਾ ਦਿੱਤਾ ਹੈ ਤੁਹਾਡਾ ਛੋਟਾ ਉਦਦਾ ਹੈ ਇਹਦੇ ਵਿੱਚ ਤੁਹਾਡਾ ਕਿਤੇ ਮੰਤ ਨਹੀਂ ਆ ਗਿਆ ਮੁੱਖ ਮੰਤਰੀ ਬਣਦਾ ਔਰ ਵਿਕਰਮਜੀਠੀ ਵਾਲਾ ਸਵਾਲ ਮੈਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਜਦੋਂ ਇੱਕ ਬੰਦੇ ਨੇ ਜਨਤਕ ਤੌਰ ਦੇ ਉੱਤੇ ਹੀ ਕਹਿ ਦਿੱਤਾ ਹੋਵੇ ਮੇਰਾ ਰਿਸ਼ਤੇਦਾਰ ਹੈ ਕਿ ਉਹਦੇ ਉੱਤੇ ਸਵਾਲ ਕਰਨਾ ਬਣਦਾ ਹੀ ਨਹੀਂ ਹੈਗਾ ਨਾ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਪੈਂਦਾ ਵਾਂ ਸੋ ਮੇਰੀ ਮਤਲਬ ਇਹ ਬੇਨਤੀ ਸੀ ਕਿ ਜਿਹੜੀਆਂ ਚੀ ਪ੍ਰਬੰਧਿਆ ਉੱਥੇ ਮੈਂ ਫੇਰ ਕਹਿੰਦਾ ਮੈਂ ਡੇਰੇ ਦਾ ਮੈਂਤੀ ਨਹੀਂ ਆ ਲੋਕ ਗੁਰੂ ਘਰ ਨਾਲ ਜੁੜਨ ਪਰ ਜੇ ਕੋ ਚੰਗੀਆਂ ਚੀਜ਼ਾਂ ਨੇ ਉਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ ਉਹਦੇ ਤੋਂ ਸਮਝਣ ਦੀ ਲੋੜ ਹੈ ਤੇ ਜਿਹੜੇ ਏਡੇ ਵੱਡੇ ਸੰਤ ਨਾਲ ਆਪਾਂ ਨੂੰ ਕੋਮਨ ਦੇ ਵਿੱਚ ਆ ਗਿਆ ਵੀ ਇਹਨੇ ਮੁੱਖ ਮੰਤਰੀ ਬਣਨਾ ਤੇ ਉਹ ਉਹ ਜਿਹੜੀ ਕਨਫਿਊਜ਼ਨ ਸੀਗੀ ਉਹ ਜਿਹੜਾ ਪੰਬਲਪੂ ਸਾਹਿਬਾ ਸੀਗਾ ਉਹਨੂੰ ਦੂਰ ਕਰਨ ਲਈ ਮੈਂ ਮੀਟਿੰਗ ਦਾ ਪ੍ਰਬੰਧ ਕੀਤਾ ਇਸ ਕਰਕੇ ਮਿਲਣ ਗਿਆ ਮੈਂ ਫਿਰ ਕਿੰਨਾ ਡੇਰੇ 'ਚ 20 ਹਉਣ ਤਾਈਆਂ ਹੋਣਗੀਆਂ ਪਰ ਜਿਹੜੇ ਚੰਗੇ ਕੰਮ ਨੇ ਉਹਨਾਂ ਨੂੰ ਸਾਨੂੰ ਆਪ ਵੀ ਜਿਹੜਾ ਅਡਾਪਟ ਕਰਨਾ ਚਾਹੀਦਾ ਉਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਉਹ ਜਿਹੜੇ ਚੰਗੇ ਪ੍ਰਬੰਧ ਨੇ ਇੱਕ ਦੂਜੇ ਦੀ ਕੋਚਿੰਗ ਲਈ ਆਪਾਂ ਬਾਹਰ ਤੇ ਸਿੰਗਾਪੁਰ ਭੇਜ ਦਿੰਨੇ ਆ ਫਲਾਣੀ ਥਾਂ ਤੇ ਟੀਚਰ ਚੱਲ ਗਏ ਫਲਾਣੀ ਸੋ ਇਹ ਮੁਲਾਕਾਤ ਜਿਹੜੀ ਮੈਂ ਜਨਤਕ ਕਰਨੀ ਚਾਹੁੰਦਾ ਸੀਗਾ ਔਰ ਦੂਜੀ ਚੀਜ਼ ਮੈਂ ਪੁੱਛ ਕੇ ਬੋਲਿਆ ਮੇਰੀ ਆਦਤ ਨਹੀਂ ਹੈਗੀ ਕਿ ਮੀਟਿੰਗ ਕੀਤੀ ਦੋ ਦਿਨ ਪੁਰਾਣੀ ਮੀਟਿੰਗ ਆ ਪਹਿਲਾਂ ਮੈਂ ਇਜਾਜ਼ਤ ਮੰਗੀ ਕਿ ਮੈਂ ਸਾਰਾ ਕੁਝ ਜਨਤਾ ਨੂੰ ਇਹ ਦੱਸਣਾ ਚਾਹੁੰਨਾ ਵਾਂ ਵੀ ਤੁਹਾਡਾ ਇਲੈਕਸ਼ਨ ਲੰਨ ਦਾ ਮਨ ਨਹੀਂ ਆਜ ਦੇ ਵੱਡੇ ਬੰਦੇ ਨੇ ਕਹਿ ਦਿੱਤਾ ਵੀ ਮੇਰਾ ਕੋਈ ਸਿਆਸੀ ਅਹੁਦਾ ਜਾਂ ਸਿਆਸੀ ਮਨਸ਼ਾ ਨਹੀਂ ਹੈਗੀ ਮਿਲਣਾ ਗਿਲਣਾ ਕਿਸੇ ਨੂੰ ਗਨਾ ਨਹੀਂ ਹੈਗਾ ਤੁਸੀਂ ਲੱਖਾਂ ਰੀ ਮਿਲੋ ਪਰ ਲੋਕ ਤੁਹਾਡੇ ਆਖੇ ਭਰਮਾਏ ਨਹੀਂ ਜਾਣੇ ਚਾਹੀਦੇ ਮੇਰੇ ਸ਼ੰਕੇ ਤੋਂ ਉਹਨਾਂ ਦੂਰ ਕੀਤੇ ਆ ਮੈਂ ਸਭ ਤੋਂ ਪਹਿਲਾਂ ਲੋਕ ਚਾਹੇ ਹਰ ਤਰ੍ਹਾਂ ਦੇ ਲੋਕ ਨੇ ਜੋ ਮੇਰੇ ਮਨ ਦੀ ਅਵਸਥਾ ਸੀਗੀ ਜੋ ਮੈਂ ਸੋਚਣਾ ਚਾਹੁੰਦਾ ਸੀਗਾ ਜੋ ਮੈਂ ਪੁੱਛਣਾ ਚਾਹੁੰਦਾ ਸੀਗਾ ਉਹ ਮੈਂ ਪੁੱਛ ਕੇ ਆਇਆ ਉਹ ਮੈਂ ਤੁਹਾਡੇ ਨਾਲ ਵੀ ਸੰਗਤ ਨਾਲ ਸਾਂਝੇ ਕਰ ਰਿਹਾ ਵਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਡੇਰੇ ਦਾ ਫਾਲੋਅਰ ਨਹੀਂ ਰਿਹਾ ਉਪਾਸ਼ਕ ਨਹੀਂ ਰਿਹਾ ਮੇਰੀ ਨਿਸ਼ਠਾ ਜਿਹੜੀ ਆ ਮੇਰੀ ਨਿਸ਼ਚਾ ਜਿਹੜੀ ਉਹ ਹਮੇਸ਼ਾ ਹੀ ਗੁਰੂ ਘਰ ਦੇ ਵਿੱਚ ਰਹੀ ਆ ਪਰ ਦੋ ਦਿਨ ਪਹਿਲਾਂ ਮੈਂ ਡੇਰਾ ਬਿਆਸ ਉੱਥੋਂ ਦੇ ਜਿਹੜੇ ਸਾਬਕਾ ਮੁਖੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨਾਲ ਮੁਲਾਕਾਤ ਕਰਨ ਲਈ ਉਹਨਾਂ ਕੋਲੋਂ ਸਮਾਂ ਲੈ ਕੇ ਗਿਆ ਸੀਗਾ ਔਰ ਸਮਾਂ ਦੇਣ ਦੀ ਬੇਨਤੀ ਵੀ ਮੈਂ ਉਹਨਾਂ ਨੂੰ ਕੀਤੀ ਸੀ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਨਾ ਵਾਂ ਮੁਲਾਕਾਤ ਦਾ ਕਾਰਨ ਜਿਹੜਾ ਉਸਾਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਸੀਗਾ ਕਿ ਬਾਬਾ ਗੁਰਿੰਦਰ ਸਿੰਘ ਜੀ ਵੱਲੋਂ ਪਿਛਲੇ 1 ਸਾਲ ਤੋਂ ਵਕ ਵਕ ਸਿਆਸੀ ਆਗੂਆਂ ਦੇ ਨਾਲ ਕੀਤੀਆਂ ਗਈਆਂ ਮੁਲਾਕਾਤਾਂ ਦੇ ਕਾਰਨ ਪੰਜਾਬ ਭਰ ਦੇ ਲੋਕ ਜਿਹੜੇ ਆ ਉਦ ਚਿੱਤੀ ਚ ਸੀਗੇ ਉਹ ਭੰਬਲ ਪੂਸੇ ਦੇ ਵਿੱਚ ਸੀਗੇ ਕਿਤੇ ਨਾ ਕਿਤੇ ਪੰਜਾਬੀ ਮਨ ਦੇ ਵਿੱਚ